PSPCL ਦਫ਼ਤਰ ਫਾਜ਼ਿਲਕਾ ਵਿਖੇ ਪੈਨਸ਼ਨਰ ਐਸੋਸੀਏਸ਼ਨ ਪੰਜਾਬ ਰਾਜ ਪਾਵਰਕੌਮ ਟਰਾਂਸਕੋ ਲਿਮਟਿਡ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ PSPCL ਤੋਂ ਰਿਟਾਇਰ ਹੋਏ ਸਮੂਹ ਕਾਮਿਆਂ ਨੇ ਭਾਗ ਲਿਆ। ਤੁਸੀਂ ਵੇਖ ਰਹੇ ਹੋ ਸਕਰੀਨ ਤੇ ਕਿਸ ਤਰ੍ਹਾਂ ਇਹ ਮੀਟਿੰਗ ਚੱਲ ਰਹੀ ਹੈ ਅਤੇ ਜੋ ਇਹ ਬੈਠੇ ਹਨ, ਇਹ PSPCL ਵਿੱਚ ਕੰਮ ਕਰਦੇ ਸਾਬਕਾ ਕਰਮਚਾਰੀ ਹਨ, ਜੋ ਕਿ ਆਪਣੀਆਂ ਸੇਵਾਵਾਂ ਪੂਰੀਆਂ ਕਰਕੇ ਵਿਭਾਗ ਵਿੱਚੋਂ ਰਿਟਾਇਰ ਹੋ ਚੁੱਕੇ ਹਨ ਅਤੇ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ PSPCL division ਦਫ਼ਤਰ ਫਾਜ਼ਿਲਕਾ ਵਿਖੇ ਪੁੱਜੇ ਹਨ, ਜਿੱਥੇ ਇਹਨਾਂ ਵੱਲੋਂ ਇੱਕ ਗੇਟ ਰੈਲੀ ਕੀਤੀ ਗਈ ਅਤੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਕਿਹਾ ਗਿਆ ਕਿ ਸਰਕਾਰ ਵੱਲੋਂ ਜੋ ਇਹਨਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ ਸੀ, ਉਹ ਲਾਗੂ ਨਹੀਂ ਕੀਤੀਆਂ ਜਾ ਰਹੀਆਂ ਅਤੇ ਜੋ ਬਕਾਏ ਸੀ, ਉਹ ਯਕਮੁਸ਼ਤ ਦੇਣ ਦੀ ਬਜਾਏ ਅਲੱਗ-ਅਲੱਗ ਤਰੀਕੇ ਨਾਲ ਕਿਸ਼ਤਾਂ 'ਚ ਵੰਡ ਕੇ ਪੈਨਸ਼ਨਾਂ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਅਤੇ ਕਿਹਾ ਗਿਆ ਹੈ ਕਿ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਜੋ ਵਾਅਦੇ ਕੀਤੇ ਸੀ, ਉਹ ਸੱਤਾ ਸੰਭਾਲਣ ਤੋਂ ਬਾਅਦ ਭੁੱਲ ਗਈ ਹੈ ਅਤੇ ਇਸ ਦਾ ਖਮਿਆਜਾ ਇਹਨਾਂ ਨੂੰ ਆਉਣ ਵਾਲੀਆਂ ਚੋਣਾਂ ਵਿੱਚ ਭੁਗਤਣਾ ਪਵੇਗਾ, ਜੇਕਰ ਮੁਲਾਜ਼ਮਾਂ ਦੀਆਂ ਮੰਗੀਆਂ ਹੋਈਆਂ ਮੰਗਾਂ ਮੰਨੀਆਂ ਹੋਈਆਂ ਜੋ ਕਿ ਲਾਗੂ ਨਾ ਕੀਤੀਆਂ ਤਾਂ। ਇਸ ਮੌਕੇ ਬੋਲਦੇ ਹੋਏ ਪੈਨਸ਼ਨ ਯੂਨੀਅਨ ਦੇ ਆਗੂਆਂ ਨੇ ਕਿਹਾ, ਜੋ ਵੀ ਨਤੀਜੇ ਹੋਣਗੇ, ਉਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਦੀ ਹੋਵੇਗੀ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਹ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਿਸ ਗੱਲ ਨੂੰ ਲੈ ਕੇ ਅੱਜ ਪੈਨਸ਼ਨ ਐਸੋਸੀਏਸ਼ਨ ਬਿਜਲੀ ਬੋਰਡ ਵੱਲੋਂ ਇਕੱਠ ਕੀਤਾ ਗਿਆ ਹੈ?
ਮੈਂ ਭਜਨ ਲਾਲ, ਸੀਨੀਅਰ ਮੀਤ ਪ੍ਰਧਾਨ, ਪੈਨਸ਼ਨ ਐਸੋਸੀਏਸ਼ਨ ਸਰਕਲ ਮੁਕਤਸਰ ਬੋਲਦਾ। ਅੱਜ ਦੀ ਜਿਹੜੀ ਗੇਟ ਰੈਲੀ ਹੈ, ਉਹ ਸਾਡੇ ਜਿਹੜੇ 2016 ਤੋਂ ਪੇ ਸਕੇਲ, ਉਹਨਾਂ ਨੂੰ ਅੱਜ ਤੱਕ ਸਾਨੂੰ ਨਹੀਂ ਦਿੱਤਾ ਗਿਆ। ਹੁਣ ਦੋ ਕਿਸ਼ਤਾਂ ਪਾਈਆਂ, ਉਹ ਵੀ ਕਈ ਹਿੱਸਿਆਂ ਦੇ ਵਿੱਚ ਡਿਵਾਈਡ ਕੀਤਾ ਗਿਆ। ਜਦੋਂ ਕਿ ਸਰਕਾਰ ਇਹ ਕਹਿੰਦੀ ਵੀ ਸਾਡੇ ਕੋਲ ਤਾਂ ਖਜ਼ਾਨਾ ਪੂਰਾ ਭਰਿਆ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਪਰ 2016 ਤੋਂ ਬਾਅਦ 2026 ਦਾ ਸਕੇਲ ਵੀ, 2026 ਵੀ ਆ ਗਿਆ ਨੇੜੇ, 10 ਸਾਲਾਂ ਬਾਅਦ ਪੇ ਸਕੇਲ ਰਿਵਾਈਜ਼ ਹੁੰਦੀ ਹੈ, ਪਰ ਅਜੇ ਤੱਕ ਨਾ ਡੀਏ ਦਾ ਏਰੀਅਰ ਆ। ਹੁਣ ਦੋ ਕਿਸ਼ਤਾਂ 'ਚ ਪਾਇਆ, ਉਹ ਵੀ ਇਹਨੂੰ ਚਾਰ ਹਿੱਸਿਆਂ ਦੇ ਇਹਨਾਂ ਨੇ ਵੰਡਿਆ ਗਿਆ। ਇੱਕ ਤਾਂ 85 ਸਾਲ ਤੋਂ ਵੱਧ ਉਮਰ ਦੇ, ਕਈ ਸਾਥੀ ਤਾਂ ਸਾਡੇ ਇਹੋ ਜਿਹੇ ਆ ਜਿਹੜੇ 85 ਸਾਲ ਤੋਂ ਵੱਧ ਉਮਰ ਦੇ, ਉਹ ਰੱਬ ਨੂੰ ਪਿਆਰੇ ਹੋ ਗਏ। ਉਸ ਤੋਂ ਬਾਅਦ 75 ਤੋਂ 85 ਸਾਲ ਦੇ, ਉਸ ਤੋਂ ਬਾਅਦ ਉਹਨਾਂ ਨੂੰ 12 ਕਿਸ਼ਤਾਂ 'ਚ ਵੰਡਿਆ ਹੈ। ਤੇ ਜਿਹੜੇ ਸਾਡੇ 58 ਤੋਂ 75 ਸਾਲ ਦੀ ਉਮਰ ਤੱਕ ਦੇ ਹੈ, ਉਹਨਾਂ ਨੂੰ 42 ਕਿਸ਼ਤਾਂ ਦੇ ਵਿੱਚ ਇਹਨਾਂ ਨੇ ਵੰਡਿਆ ਹੈ। ਔਰ ਅਪ੍ਰੈਲ ਦੇ ਵਿੱਚ ਕਿਸ਼ਤ ਦੇਣੀ ਬਣਦੀ ਸੀ, ਅਪ੍ਰੈਲ ਦੇ ਵਿੱਚ ਵੀ ਨਹੀਂ ਦਿੱਤੀ। ਤੇ ਸਾਡੇ ਸਰਕਲ ਦੇ ਵਿੱਚ ਦੋ ਡਿਵੀਜ਼ਨਾਂ, ਬਾਦਲ ਡਿਵੀਜ਼ਨ ਤੇ ਮਲੋਟ ਡਿਵੀਜ਼ਨ ਹੈਗੀਆਂ, ਜਿਨ੍ਹਾਂ ਦੇ ਵਿੱਚ ਅੱਜ ਤੱਕ ਵੀ ਉਹਨਾਂ ਨੇ ਜਿਹੜੀਆਂ ਕਿਸ਼ਤਾਂ ਦੋ ਇੱਥੇ ਸਾਡੇ ਫਾਜ਼ਿਲਕਾ 'ਚ ਦਿੱਤੀਆਂ, ਉੱਥੇ ਉਹ ਵੀ ਨਹੀਂ ਦਿੱਤੀਆਂ ਗਈਆਂ। ਔਰ ਅਸੀਂ ਇਹ ਸਰਕਾਰ ਦੀ ਕਾਰਗੁਜ਼ਾਰੀ ਦੀ ਬਿਲਕੁਲ ਨਿੰਦਾ ਕਰਦੇ ਹਾਂ, ਜਿੱਥੇ ਸਰਕਾਰ ਆਪਦੇ ਐਸ਼ ਪ੍ਰਸਤੀ ਵਾਸਤੇ ਜਿਸ ਤਰ੍ਹਾਂ ਢੰਗ ਨਾਲ ਪੈਸਾ ਉਡਾਇਆ ਜਾ ਰਿਹਾ ਹੈ, ਜਿਸ ਤਰ੍ਹਾਂ ਉਹਨਾਂ ਦੇ ਆਪਦੀ ਜਿਹੜੀ ਸਰਕਾਰ ਦੀ ਵਾਹ ਵਾਹ ਕਰਨ ਵਾਸਤੇ ਜਿੰਨੀ ਪੋਸਟਰਬਾਜ਼ੀ ਦੇ ਵਿੱਚ ਪੈਸਾ ਉਡਾਇਆ ਜਾ ਰਿਹਾ ਹੈ, ਉਸ ਪੈਸੇ ਨੂੰ ਬਚਾ ਕੇ ਜਿਹੜੇ ਮੁਲਾਜ਼ਮ ਹੈਗੇ, ਪੈਨਸ਼ਨ ਹੈਗੇ, ਉਹਨਾਂ ਨੂੰ ਇਹ ਜਲਦੀ ਏਰੀਅਰ ਦਿੱਤਾ ਜਾਵੇ। ਅਜੇ ਤਾਂ ਛੁੱਟੀਆਂ ਦਾ ਏਰੀਅਰ ਵੀ ਪਿਆ ਹੈ, ਪੇ ਸਕੇਲਾਂ ਦਾ ਏਰੀਅਰ ਪਿਆ ਹੈ। ਉਸ ਤੋਂ ਬਾਅਦ 2026 ਦੇ ਵਿੱਚ ਨਵਾਂ ਪੇ ਕਮਿਸ਼ਨ ਬਿਠਾਉਣ ਦੀ ਗੱਲ ਹੋਣੀ ਹੈ। ਇਸ ਕਰਕੇ ਸਰਕਾਰ ਦੀਆਂ ਜਿਹੜੀਆਂ ਨੀਤੀਆਂ, ਉਹ ਲੋਕ ਪੱਖੀ ਨੀਤੀਆਂ ਨਹੀਂ ਹਨ ਇਹ, ਕਿਉਂਕਿ ਇਹ ਜਿੱਥੇ ਆਉਣਾ ਪਿੱਛੇ ਜਿਹੇ ਇਹਨਾਂ ਨੇ 2-3 ਦਿਨ ਪਹਿਲਾਂ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਅਸੀਂ ਜਿੱਥੇ ਤੱਕ 20 ਮੁਲਾਜ਼ਮ ਕੰਮ ਕਰਦੇ ਹੈ, ਉਹਨਾਂ ਨੂੰ ਇੰਸਪੈਕਟਰੀ ਰਾਜ ਤੋਂ ਉਹਨਾਂ ਨੂੰ ਛੁਟਕਾਰਾ ਮਿਲਦੇ ਆ। ਅਸੀਂ ਇੱਕ ਗੱਲ ਦੀ ਬੇਨਤੀ ਜ਼ਰੂਰ ਕਰਦੇ ਹਾਂ ਕਿ ਗਰੀਬਾਂ ਦਾ ਜਿਹੜੇ ਲੋਕ ਕੰਮ ਕਰਦੇ, ਵਰਕਰਾਂ ਦਾ ਗਲਾ ਘੁੱਟਣ ਦੀ ਬਜਾਏ ਉਹਨਾਂ ਵਰਕਰਾਂ ਦੇ ਉੱਤੇ ਉਹਨਾਂ ਨੂੰ ਪੂਰੀਆਂ ਸਹੂਲਤਾਂ ਦਿੱਤੀਆਂ ਜਾਣ। ਜੇ ਤੁਸੀਂ ਇੰਸਪੈਕਟਰੀ ਰਾਜ ਖਤਮ ਕਰਕੇ ਇਹ ਤੁਸੀਂ ਇਹ ਕੀਤਾ ਵੀ ਇੱਕ ਬੰਦੇ ਨੂੰ ਖੁਸ਼ ਕਰਨ ਵਾਸਤੇ, ਇੱਕ ਕਾਰੋਬਾਰੀ ਨੂੰ ਖੁਸ਼ ਕਰਨ ਵਾਸਤੇ ਤੁਸੀਂ 20 ਘਰਾਂ ਦੇ ਦੀਵੇ, ਚੁੱਲ੍ਹੇ ਬੁਝਾਓਗੇ, ਜੋ ਕਿ ਚੰਗੇ ਨਹੀਂ ਹਨ। ਇਸ ਕਰਕੇ ਹਰ ਖੇਤਰ ਦਾ ਇਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਸਰਕਾਰ ਅਸਲ ਦੇ ਵਿੱਚ ਚੱਲ ਹੀ ਨਹੀਂ ਰਹੀ ਤੇ ਨਾ ਹੀ ਇਹਨਾਂ ਦੀਆਂ ਨੀਤੀਆਂ ਅੱਜ ਤੱਕ ਦੀ ਕੋਈ ਨੀਤੀ ਕਾਮਯਾਬ ਹੋਈ ਹੈ।
ਨੂੰ ਲੈ ਕੇ ਅੱਜ ਜਿੰਦਾਬਾਦ ਮੁਰਦਾਬਾਦ ਕੀਤੀ ਜਾ ਰਹੀ ਹੈ।
ਮੈਂ ਜੋਗਿੰਦਰ ਸਿੰਘ, ਸਰਕਲ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ ਤੇ ਪ੍ਰੈਸ ਸਕੱਤਰ ਪੰਜਾਬ। ਅੱਜ ਦਾ ਜੀ ਜਿਹੜੀ ਰੈਲੀ ਆ, ਉਹ ਪੰਜਾਬ ਸਰਕਾਰ ਦੇ ਖਿਲਾਫ ਤੇ ਬੋਰਡ ਮੈਨੇਜਮੈਂਟ ਦੇ ਖਿਲਾਫ, ਕਿਉਂਕਿ ਪੰਜਾਬ ਸਰਕਾਰ ਨੇ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਹੈ। ਜੋ ਸਾਡੀਆਂ ਪੇ ਰਿਵੀਜ਼ਨ ਦੀਆਂ ਲਾਭ ਸੀਗੇ, ਉਹ ਸਾਨੂੰ ਤੋੜ ਮਰੋੜ ਕੇ ਜਿਹੜੇ ਆ ਉਹ ਦਿੱਤੇ ਜਾ ਰਹੇ ਆ ਔਰ ਮਜ਼ਾਕ ਕਰ ਰਹੇ ਆ ਕਿ ਕਦੇ 42 ਕਿਸ਼ਤਾਂ ਦੇ ਵਿੱਚ, ਕਦੇ 15 ਕਿਸ਼ਤਾਂ ਦੇ ਵਿੱਚ, ਕਦੇ 12 ਕਿਸ਼ਤਾਂ ਦੇ ਵਿੱਚ ਅੱਡੋ ਅੱਡ ਸਾਨੂੰ ਇਹ ਦੇ ਰਹੇ ਆ, ਜੋ ਕਿ ਸਾਡੀ ਇਹ ਮੰਗ ਆ ਪੰਜਾਬ ਸਰਕਾਰ ਤੋਂ ਵੀ ਇਸ ਰੁਝਾਨ ਨੂੰ ਛੱਡ ਕੇ ਜਿਹੜਾ ਇਹ ਏਰੀਅਰ ਆ ਪੇ ਕਮਿਸ਼ਨ ਦਾ, ਉਹ ਯਕਮੁਸ਼ਤ ਦਿੱਤਾ ਜਾਵੇ। ਔਰ ਇਸ ਕਰਕੇ ਅਸੀਂ ਜਿਹੜਾ ਇਹ ਪੰਜਾਬ ਸਰਕਾਰ ਦੇ ਖਿਲਾਫ ਤੇ ਬੋਰਡ ਮੈਨੇਜਮੈਂਟ ਦੇ ਖਿਲਾਫ ਇਹ ਅੱਜ ਜਿਹੜੇ ਮੰਡਲ ਪੱਧਰ ਧਰਨੇ ਆ, ਇਹ ਦਿੱਤੇ ਜਾ ਰਹੇ ਆ। ਜੇਕਰ ਪੰਜਾਬ ਸਰਕਾਰ ਨੇ ਸਾਨੂੰ ਇਹ ਲਾਭ ਨਾ ਦਿੱਤੇ ਤਾਂ ਅਸੀਂ ਇਸ ਤੋਂ ਜਿਹੜਾ ਤਿੱਖਾ ਉਹ ਸੰਘਰਸ਼ ਕਰਾਂਗੇ। ਜਿਵੇਂ ਕਿ ਸਾਡੇ 200 ਰੁਪਈਆ ਬਿਨਾਂ ਗੱਲ ਤੋਂ, ਬਿਨਾਂ ਕਾਨੂੰਨ ਤੋਂ ਕੱਟਿਆ ਜਾ ਰਿਹਾ ਹੈ, ਜੋ ਕਿ ਇਹ ਬਣਦਾ ਨਹੀਂ ਗਾ। ਔਰ ਜੋ ਸਾਡੀਆਂ ਮੰਗਾਂ ਹੈ, ਜਾਇਜ਼ ਨੇ, ਉਹ ਮੰਨ ਨਹੀਂ ਰਹੇ। 2.59 ਦਾ ਪੇ ਕਮਿਸ਼ਨ ਨੇ ਇਹ ਰਿਪੋਰਟ ਦਿੱਤੀ ਸੀ ਵੀ 2.59 ਨਾਲ ਜਿਹੜਾ ਇਹ ਲਾਗੂ ਕੀਤਾ ਜਾਵੇ, ਪਰ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਸਾਨੂੰ ਦੋ ਹਿੱਸਿਆਂ ਵਿੱਚ ਵੰਡਤਾ। ਜਿਹੜੇ 1/1/16 ਤੋਂ ਬਾਅਦ ਰਿਟਾਇਰ ਹੋਏ ਸੀ, ਉਹਨਾਂ ਨੂੰ 2.59 ਨਾਲ, ਤੇ ਜਿਹੜੇ ਉਦੋਂ ਪਹਿਲਾਂ ਰਿਟਾਇਰ ਹੋਏ ਸੀ, ਉਹ 2.44 ਨਾਲ 44.45 ਨਾਲ ਇਹ ਸਾਨੂੰ ਜਿਹੜੀ ਰਿਵੀਜ਼ਨ ਕੀਤੀ ਗਈ ਹੈ, ਜਿਸ ਤੇ ਅਸੀਂ ਇਹਦੀ ਬਹੁਤ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ, ਜਿਵੇਂ 200 ਰੁਪਈਆ, ਇਹ ਕੱਟਣਾ ਬੰਦ ਕੀਤਾ ਜਾਵੇ, 2.59 ਨਾਲ ਸਾਡੀ ਜਿਹੜੀ ਇਹ ਪੈਨਸ਼ਨ ਵਿੱਚ ਸੋਧ ਕੀਤੀ ਜਾਵੇ, ਏਰੀਅਰ ਆ ਜਿਹੜਾ ਉਹ ਸਾਨੂੰ ਯਕਮੁਸ਼ਤ ਦਿੱਤਾ ਜਾਵੇ ਤੇ ਡੀਏ ਦੀਆਂ ਜਿਹੜੀਆਂ ਕਿਸ਼ਤਾਂ ਰਹਿੰਦੀਆਂ ਉਹ ਸਾਨੂੰ ਜਾਰੀ ਕੀਤੀਆਂ ਜਾਣ ਤੇ ਡੀਏ ਦਾ ਜਿਹੜਾ ਪਹਿਲਾ ਬਕਾਇਆ ਉਹ ਸਾਨੂੰ ਦਿੱਤਾ ਜਾਵੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।